ਇਸ ਵਾਰੀ ਦੀ ਸਾਲ ਦੀ 33500 ਰੁਪਏ ਸੀਗੀ ਸਕੂਲ ਫੱਤੇ ਵਾਲੇ ਦੀ ਫੱਤੇ ਵਾਲੇ ਵੱੜ ਦੀ ਨਰਸ ਚਾਚਾ ਚ ਬੱਚਾ ਪੜਦਾ ਏ ਤੇ ਜੋ ਕਿ ਐਜੂਕੇਟ ਵਾਲਿਆਂ ਨੇ ਸਾਨੂੰ ਸਾਡੀ ਫੀਸ ਸਾਰੀ ਧਾਰੀ ਇਸ ਸਾਲ ਦੀ ਤੇ ਉਹਨਾਂ ਨੇ ਮਦਦ ਦਿੱਤੀ ਹੈ ਜੀ ਐਜੂਕੇਟ ਵਾਲਿਆਂ ਨੇ ਉਹ ਆਏ ਹੀ ਤੇ ਮਾਣ ਕਰਕੇ ਸੇ ਬੱਚੇ ਹਨੇ ਸਕੂਲੇ ਜਾਣਾ ਮੁਪਿਆ ਮੈਤੇ ਉਤਨਾ ਔਖਾ ਹੋ ਜਨਾ ਹੈ ਟੌਣੇ ਪਾਣੀ ਕੀ ਤੋ ਪਰੇਸ਼ਨ ਨੂੰ ਜਿਹੜੀਆਂ ਆਈਆਂ ਸਰ ਬਹੁਤ ਜ਼ਿਆਦੀਆਂ ਆਈਆਂ ਸੀ ਪਾਣੀ ਬਹੁਤ ਜ਼ਿਆਦਾ ਸੀ ਘਰਾ ਤੱਕ ਪਾਣੀ ਆਇਆ ਸਾਡੇ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਤੇ ਬੱਚਿਆਂ ਦੀ ਪੜਾਈ ਦੀ ਬਹੁਤ ਦਿੱਕਤ ਆ ਰਹੀ ਸੀ ਸਾਨੂੰ ਫਿਰ ਐਜੂਕੇਰ ਪੰਜਾਬ ਵਾਲੇ ਆਏ ਆ ਉਹਨਾਂ ਸਾਡੀ ਹਲਕ ਕੀਤੀ ਬੱਚਿਆਂ ਦੀ ਸਿੱਤਾ ਫਰੀ ਗਈ ਬੱਚਿਆਂ ਦੀ ਪੜਾਈ ਪੈਣਾ ਦਾ ਮੁਸ਼ਕਿਲ ਆ ਰਹੀ ਸੀ ਫਿਰ ਪੰਜਾਬ ਐਜੂਕੇਟ ਨੇ ਤੁਹਾਡੀ ਬਾਹ ਫੜੀ ਫੀਸਾਂ ਤਾਰੀਆਂ ਹੋ ਬੱਚੇ ਸਕੂਲ ਜਾਂਦੇ ਮਿੰਦੀ ਹ ਹੜੰਦਰਾ ਤਾਂ ਬਹੁਤ ਮਾੜਾ ਲੱਗ ਸੀ ਕਿਉਂਕਿ ਪਾਣੀ ਬਹੁਤ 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 ਹੈ ਪੈ ਸੀ ਕਿ ਪੰਜ ਪੰਜ 6 6 ਫੁੱਟ ਪਾਣੀ ਹੈ ਪੈ ਸੀ ਕਿ ਸਸਨਾ ਸਾਰੀਆਂ ਤਬਾਹ ਹੋ ਗਈਆਂ ਤੇ ਉਸ ਟਾਈਮ ਐਜੂਕੇਟਰ ਲੈਣੇ ਨੇ ਐਨ ਕੇ ਸਾਡੀ ਬਾਪੜੀ ਉਹਨਾਂ ਨੇ ਰਾਸ਼ਨ ਦੀ ਆਪਣਾ ਪੈਲੇ ਦੇ 5000 ਰੁਪਿਆ ਕਿੱਲੇ ਪ੍ਰਤੀ ਮੁਆਵਜ਼ਾ ਦਿੱਤਾ ਗਿਆ ਵਾ ਤੇ ਅਸੀਂ ਉਹਨਾਂ ਦਾ ਬਹੁਤ ਇਹ ਤੋ ਧੰਨਵਾਦ ਕਰਦੇ ਆਂ ਹੜ੍ਹਾਂ ਦੇ ਵਿੱਚ ਇੱਥੇ ਹੜਾ ਕਾਰਨ ਫਸਲਾਂ ਫੁਸਲਾਂ ਸਭ ਬਰਬਾਦ ਹੋ ਗਈਆਂ ਸੀ ਤੇ ਬਹੁਤ ਮੁਸ਼ਕਲਾਂ ਆਈਆਂ ਜਿਵੇਂ ਕਿ ਘਰ ਘਰ ਇੱਥੇ ਮੰਨੋ ਟਹਿ ਝੁਕੇ ਗਈ ਔਰ ਬਹੁਤ ਜ਼ਿਆਦਾ ਪਿਆ ਜਾਨਕਿ ਹੜ੍ਹਾਂ ਤੋਂ ਬਾਅਦ ਪਾਣੀ ਲੈਣ ਤੋਂ ਬਾਅਦ ਆਪਾਂ ਨੂੰ ਦੇ ਹੀ ਗਿਆ ਵੀ ਖਰਚਾ ਨਹੀਂ ਹੋਣਾ ਪਰ ਚੁੱਕਿਆ ਹੀ ਨਾ ਫੀਸ ਬੱਚਿਆਂ ਦੀ ਬਾਅਦ ਵਿੱਚ ਉਹਨਾਂ ਨੇ ਐਜੂਕੇਟਡ ਵਾਲੇ ਪੰਜਾਬ ਵਾਲਿਆਂ ਨੇ ਆਪਣੇ ਆਪ ਫਾਰਮ ਖੜੀ ਕਿਉਂਕਿ ਆਪਣੀ ਫੀਸ ਤਾਰੀ ਆ ਤੇ ਬੱਚੇ ਸਕੂਲ ਜਾ ਰਹੇ ਨੇ ਆਪਣਾ ਬਹੁਤ ਜ਼ਿਆਦਾ ਬੋਡੀ ਕਲਾਸ ਹੈ ਮਤਲਬ ਦੇਖੇ ਸਾਰੇ ਬਲੋਕ ਕੋਈ ਪੈਸੇ ਪਾ ਨਹੀਂ ਕਰਨ ਜੀ ਪਰ ਹੁਣ ਸਕੂਲ ਜਾ ਰਹੇ ਹੋ ਕਿੰਨੀ ਖੁਸ਼ੀ ਜਿਹੜੀ ਆ ਹੋ ਰਹੀ ਆ ਹਾਂਜੀ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸਾਡੀ ਸਟੱਡੀ ਜਿਹੜੀ ਰਹਿ ਗਈ ਸੀ ਪਿੱਛੇ ਉਹ ਸ਼ੁਰੂ ਹੋ ਰਹੀ ਹੈ ਜਵਾਕੀ ਸੇ ਇਸਾ ਪ੍ਰੋਜੈਕਟ ਦੇ ਨਾਲ ਵੱਲੋਂ ਪਰੇ ਰਹੇ ਪੰਜਾਬ ਐਗਰੀਕਲਚਰ ਬਹੁਤ ਬਹੁਤ ਧੰਨਵਾਦ ਜੀ ਨਾਲ ਸਾਡੀ ਫੀਸ ਦਿੱਤੀ ਹੈ ਸਾਡੀ ਹਲਪ ਕੀਤੀ ਫਲੱਡ टाइम ਸਾਨੂੰ ਬਹੁਤ ਵਧੀਆ ਲੱਗਾ ਸਾਨੂੰ ਬਹੁਤ ਵਧੀਆ ਫੀਲ ਹੋਇਆ ਕਿ ਇਹਨਾਂ ਨੇ ਸਾਡੀ ਬਹੁਤ ਹਲਪ ਕੀਤੀ ਆ ਬਿਕੋਜ਼ ਫਲੱਡ ਆਨ ਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ ਕੋਈ ਫਸਲ ਨਹੀਂ ਸੀ ਕਿ ਬਚੀ ਸਾਰਾ ਕੁਝ تباہ ਹੋ ਗਿਆ ਸੀਗਾ ਜਿਸ ਦਾ ਕਰਕੇ ਕੋਈ ਪੈਸੇ ਨਹੀਂ ਸੀ ਹੈਗੇ ਫੀਸ ਪੇ ਕਰਨ ਦੀ ਪੰਜਾਬ ਪ੍ਰੋਜੈਕਟ ਵਾਲਿਆਂ ਨੇ ਸਾਡੀ ਬਹੁਤ ਹਲਪ ਕੀਤੀ ਆ ਇਹਨਾਂ ਨੇ ਸਾਡੀ ਫੀਸ ਪੇ ਕੀਤੀ ਆ ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਆ ਅਸੀਂ ਸੋਚਦੇ ਪੈ ਸੀਗੇ ਵੀ ਸਾਡੀ ਕੋਈ ਮਦਦ ਕਰੇ ਤਾਂ ਮਦਦ ਲਈ ਜਿਹੜਾ ਵਾ ਪੰਜਾਬ ਪ੍ਰੋਜੈਕਟ ਐਜੂਕੇਟ ਜਿਹੜੀ ਜਿਹੜੀ ਬਾਹ ਫੜੀ ਤਾਂ ਸਾਡੇ ਬਹੁਤ ਸਾਰੇ ਬੱਚਿਆਂ ਦੀ ਉਹਨਾਂ ਨੇ ਫੀਸਾਂ ਜਿਹੜੀਆਂ ਪੇ ਕਰਕੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਬਾਰੇ ਖਿਆਲ ਰੱਖਦੇ ਹਾਂ ਤੇ ਉਹਨਾਂ ਵਾਸਤੇ ਜਿਹੜਾ ਕੰਮ ਕੀਤਾ ਜੀ ਜਦੋਂ ਫੀਸ ਨਾ ਭਰੀ ਜਾਵੇ ਤਾਂ ਬੱਚਿਆਂ ਦੇ ਵਿੱਚ ਹੀਣ ਭਾਵਨਾ ਆ ਜਾਂਦੀ ਹੈ ਮਾਤਾ ਪਿਤਾ ਸਹਬਾਨਾਂ ਦੇ ਵਿੱਚ ਵੀ ਕਿਉਂਕਿ ਰੋਜਗਾਰ ਦਾ ਸਾਧਨ ਇੱਥੇ ਤਾਂ ਮੁੱਖ ਤੌਰ ਤੇ ਖੇਤੀਬਾੜੀ ਆ ਤੇ ਖੇਤੀਬਾੜੀ ਫਸਲਾਂ ਜਿਹੜੀਆਂ ਤਬਾਹ ਹੋਣ ਕਰਕੇ ਜਿਹੜਾ ਬੱਚਿਆਂ ਦੀ ਫੀਸ ਆ ਉਹ ਨਹੀਂ ਸੀ ਪੇ ਕਰ ਸਕਦੇ ਤਾਂ ਬੱਚਿਆਂ ਦੇ ਵਿੱਚ ਨਿਮੋਸ਼ੀ ਨਾ ਆਵੇ ਜਦੋਂ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਬੱਚਿਆਂ ਦੀ ਫੀਸ ਭਰ ਦਿੱਤੀ ਆ ਔਰ ਇਹ ਬੱਚੇ ਬੜੇ ਮਾਣ ਦੇ ਨਾਲ ਕਲਾਸ ਦੇ ਵਿੱਚ ਆ ਕੇ ਬੈਠਦੇ ਆ ਪੇਰੈਂਟਸ ਵੀ ਬੜੇ ਮਾਣ ਦੇ ਨਾਲ ਸਾਡੇ ਕੋਲੇ ਪੀਟੀਐਮ ਵਗੈਰਾ ਦੇ ਵਿੱਚ ਆਉਂਦੇ ਆ ਔਰ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਅਗਲੇ ਕੋਈ ਇੱਕ ਵਾਰ ਸੇ ਸਾਡੇ ਨਾਲ ਡਿਸਕਸ਼ਨ ਆ ਜਿਹੜੀ ਉਹ ਕਰਦੇ ਆ ਤਾਂ ਬਹੁਤ ਬਹੁਤ ਧੰਨਵਾਦ ਇਸ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਗੁਰੂ ਘਰ ਮੰਡੇ ਗੁਰੂ ਘਰ ਗਿਆ